ਤਰੀਕ ਨੂੰ ਰਾਣਾ ਬਲਾਚੋਰੀਆ ਕਬੱਡੀ ਪਲੇਅਰ ਐਂਡ ਪ੍ਰਮੋਟਰ the murder ਹੋਇਆ ਸੀਗਾ। ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ, ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ। ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਸੀਗੀ। ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ, ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਦਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਆ ਜੀ। ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ, ਜੋ ਕਿ ਦਿੱਲੀ ਏਅਰਪੋਰਟ ਤੋਂ ਕੱਲ ਅਰੈਸਟ ਕੀਤਾ ਗਿਆ ਸੀਗਾ। ਇੱਕ ਬੜੀ ਸਟਰੋਂਗ ਇਨਪੁਟ ਆਈ ਸੀਗੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਡੋਨੀ ਬੱਲ ਦਾ ਹੈਂਡਲਰ ਔਰ ਕੋਆਰਡੀਨੇਟਰ ਹੈਗਾ, ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ। ਇਹ ਬਾਹਰ ਭੱਜਣ ਦੀ ਫਿਰਾਕ 'ਚ ਹੈਗਾ। ਜਦੋਂ ਇਹਨੂੰ ਫੜਿਆ ਗਿਆ ਜੀ, ਇਸ ਤੋਂ ਪਤਾ ਲੱਗਿਆ ਕਿ ਇਹ ਪੱਚੀ ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ। ਇਹ ਪਹਿਲਾਂ ਵੀ ਤਰਨ ਤਾਰਨ ਦਾ ਰਹਿਣ ਵਾਲਾ ਹੈਗਾ ਵੈਸੇ, ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ, ਤੇ ਇਹ ਰਸ਼ੀਆ ਚਲਾ ਗਿਆ ਸੀਗਾ। ਇਹਦਾ ਜਿਹੜਾ ਡੋਨੀ ਬੱਲ ਦੇ ਨਾਲ ਸਿੱਧਾ ਟੱਚ ਹੈਗਾ, ਨਾਲ ਇੱਕ ਦੋ ਮੁੰਡੇ ਹੈਗੇ ਜੀ, ਜੋਧਾ ਇਟਲੀ ਦੇ ਬੇਸਡ ਤੇ ਗੁਰਲਾਲ ਯੂ ਐਸ ਏ ਬੇਸਡ, ਜਿਹੜੇ ਦੋਨੋਂ ਆਪਰੇਟਿਵ ਹੈਗੇ ਆ, ਡੋਨੀ ਬੱਲ ਦੇ ਹੈਗੇ ਇਹ ਆਪਰੇਟਿਵ। ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ। ਇਹਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ। ਚੌਦਾਂ ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ ਪੰਦਰਾਂ ਨੂੰ ਜਦੋਂ ਅ, ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ, ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਫॉर ਦਿੱਲੀ। ਤੇ ਸੋਲਾਂ ਤਰੀਕ ਨੂੰ ਜਦੋਂ ਸਾਨੂੰ ਸਵੇਰੇ ਅ, ਅ, ਇਹਦੀ ਇਨਫੋਰਮੇਸ਼ਨ ਆਈ ਤੇ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਅ, ਦਿੱਲੀ ਏਅਰਪੋਰਟ ਤੋਂ ਅਰੈਸਟ ਕਰ ਲਿਆ ਸੀਗਾ। ਇਹਦੀ ਇਨਪੁਟ ਦੇ ਉੱਪਰ ਜਿਹੜੀ ਹੈਗੀ ਆ ਹੋਰ ਵੀ ਜੋ ਕਲੈਰਿਟੀ ਹੋਈ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ, ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅੰਮ੍ਰਿਤਸਰ ਰੂਰਲ ਦਾ, ਉਹਨੂੰ ਕੱਲ ਅਸੀਂ ਅੰਮ੍ਰਿਤਸਰ ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ। ਤਾਂ ਇਹ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਅਰੈਸਟ ਹੋਏ ਆ। ਤਕਰੀਬਨ ਜਦੋਂ ਇਹਨਾਂ ਤੋਂ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ, ਕਿਹਨਾਂ ਕਿਹਨਾਂ ਨੇ ਕੀਤਾ, ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ ਛੇ ਬੰਦੇ ਜਿਹੜੇ ਇਨਵੋਲਵਡ ਸੀਗੇ, ਦੋ ਐਕਟਿਵ ਸ਼ੂਟਰ ਸੀਗੇ, ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਜਾਂ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ, ਉਹ ਸੀਗੇ। ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਐਨਕਾਊਂਟਰ ਹੋਇਆ, ਹਰਪਿੰਦਰ ਸਿੰਘ ਇਲਿਆਸ ਮਿੱਡੀ, ਇਹ ਨੌ ਅ, ਨੌਸ਼ਹਿਰਾ ਪੰਨੂਆਂ ਤਰਨਤਾਰਨ ਦਾ ਰਹਿਣ ਵਾਲਾ ਜੀ। ਪੰਜ ਤੋਂ ਛੇ ਵਾਰਦਾਤਾਂ ਦੇ ਵਿੱਚ ਇਹ ਇਨਵੋਲਵਡ ਸੀਗਾ। ਕੱਲ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ। ਜਿਹੜੀ ਇਨਪੁਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇੱਥੋਂ ਭੱਜਣ ਦੀ ਫਿਰਾਕ ਦੇ ਵਿੱਚ ਹੈਗਾ ਤੇ ਡੇਰਾਬੱਸੀ ਲਹਿਲੀ ਦੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਉਣਾ ਸੀਗਾ, ਲੇਕਿਨ ਉਹ ਕੱਲ ਫੜਿਆ ਗਿਆ। ਮੇਬੀ ਇਹਨਾਂ ਦਾ ਟਾਈ ਅਪ ਨਹੀਂ ਹੋਇਆ। ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ, ਦੋਨੋਂ ਪਾਸੇ ਤੋਂ ਇਹਨੂੰ ਘੇਰਾ ਪਾਇਆ ਗਿਆ, ਤਾਂ ਇਹ ਤੁਹਾਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਇਹ ਵੜਿਆ। ਤਿੰਨਾਂ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾਬੱਸੀ ਸਾਹਿਬ ਹੈਗੇ ਆ, ਡੀਐਸਪੀ ਡੇਰਾਬੱਸੀ, ਇੰਚਾਰਜ ਸੀਆਈਏ ਟੂ ਮਲਕੀਤ ਸਿੰਘ ਹੋਰੀ, ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ। ਤੇ ਤਕਰੀਬਨ ਅੱਠ ਤੋਂ ਦਸ ਰਾਊਂਡ ਇਹਨੇ ਜਗਾਨਾ ਪਿਸਟਲ ਹੈਗਾ ਨੌਂ ਐਮਐਮ ਇਹਦੇ ਕੋਲ, ਜਿਹਦੇ ਨਾਲ ਇਹਨੇ ਫਾਇਰ ਕੀਤਾ। ਉਹਦੇ 'ਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਹੈ, ਇੱਕ ਦੀ ਬੁਲਟ ਪ੍ਰੂਫ ਜੈਕਟ 'ਚ ਲੱਗੀ ਹੈ, ਦੂਜੇ ਦੇ ਗੋਡੇ ਦੇ ਨੀਚੇ ਲੱਤ ਦੇ ਵਿੱਚ ਫਾਇਰ ਲੱਗੀ, ਉਹ ਵੀ ਕ੍ਰਿਟੀਕਲ ਹੈਗਾ, ਕਾਫੀ ਬਲੱਡ ਲਾਸ ਹੋਇਆ ਉਹਨੂੰ, he has been taken to hospital ਤੇ ਇਹਨੂੰ ਵੀ ਜਿਹੜਾ ਹਸਪੀਟਲ ਲਿਜਾਇਆ ਗਿਆ। ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਅ, ਜਿਹੜਾ ਮੇਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ, ਮੋਟਰਸਾਈਕਲ ਜਿਹਤੇ ਇਹ ਭੱਜੇ ਸੀਗੇ, ਉਹ ਵੀ ਅਸੀਂ ਸੋਹਾਣਾ ਦੇ ਨੇੜੇ ਹੀ ਕਿਤੋਂ ਇਨ- ਅ, ਛੱਡ ਕੇ ਗਏ ਸੀ ਇਹ ਨਿਸ਼ਾਨਦੇਹੀ ਦੇ ਉੱਪਰ, ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ। ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ, ਬਾਕੀ ਜਿਹੜੇ ਬੰਦੇ ਇਨਵੋਲਵਡ ਸੀਗੇ, ਉਹ ਸਾਰੇ ਹੁਣ ਆਇਡੈਂਟੀਫਾਈ ਹੋ ਗਏ ਇਹਦੇ ਵਿੱਚ। ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ਆਪਰੇਸ਼ਨਲੀ ਡਿਸਕਲੋਜ਼ ਕਰ ਰਿਹਾ। ਮੈਂ ਕੱਲ ਵੀ ਤਾਂ ਹੀ ਰੱਖਿਆ ਸੀ ਵੀ ਇਹਨਾਂ ਦੇ ਅੱਗੇ ਇਨਫੋਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ, ਬਟ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਟਰੇਸ ਹੋ ਗਏ ਆ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ, ਜਿਹੜੇ ਦੋ ਤਿੰਨ ਬੰਦਿਆਂ ਦੇ ਹੋਰ ਲੱਗੇ ਹੋਏ ਆ, ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ ਲੱਗੇ ਹੋਏ ਆ, ਕੁਝ ਜੁਗਰਾਜ ਦੇ ਬੰਦੇ ਸੀਗੇ ਉਹਦੀ ਪੁੱਛਤਾਛ ਤੇ ਅੱਗੇ ਲੱਗੇ ਹੋਏ ਆ, ਤੇ ਜਲਦੀ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇਹ ਇਕੱਲਾ ਹੀ ਸੀਗਾ? ਇਹ ਇਕੱਲਾ ਹੀ ਸੀਗਾ ਤੇ ਹੁਣ ਇਹਦੀ ਹਾਲਤ ਕਿੱਦਾਂ ਦੀ ਹੈ? ਇਹਦੀ
ਨਹੀਂ, ਇਹ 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 ਇਕੱਲਾ ਹੀ ਸੀਗਾ ਜੀ, ਜੋ ਹਸਪੀਟਲ ਇਹਨੂੰ ਲਿਜਾਇਆ ਗਿਆ ਹੈ। ਹਸਪੀਟਲ ਤੋਂ ਹਲੇ ਹੋਰ ਕਲੈਰਿਟੀ ਲੈ ਲੈਂਦੇ ਹਾਂ, ਬਟ ਪ੍ਰੀਲਿਮਿਨਰੀ ਜੋ ਮੈਨੂੰ ਹਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਤੋਂ ਕਿ ਇਹਦੀ ਡੈਥ ਹੋ ਗਈ ਹੈ ਇਹਦੇ ਚ
ਸਰ, ਨੈਸ਼ਨਲ ਨੈਸ਼ਨਲ ਹਿੰਦੀ में बोल
मैं एक बात कर देता हूँ एक बार, इनका अगर कोई सवाल होगा उसके बाद कर देता हूँ। मैं
ਇਹਦੇ ਵਿੱਚ ਜਿਹੜੀ ਨਿਸ਼ਾਨਦੇਹੀ ਦਾ ਤੁਸੀਂ ਜ਼ਿਕਰ ਕੀਤਾ, ਜਿਹੜੇ ਬਾਕੀ ਦੋ ਸ਼ੂਟਰ ਸੀਗੇ ਉਹਨਾਂ ਤੱਕ ਕਿਸ ਤਰੀਕੇ ਨਾਲ ਪਹੁੰਚੇ? ਕਿਉਂਕਿ ਅ, ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਹੀ ਐਸੋਸੀਏਟ ਸੀਗਾ ਇਹ।
ਜੀ, ਮੈਂ ਤੁਹਾਨੂੰ ਦੱਸ ਰਿਹਾ ਜੀ, ਤਕਰੀਬਨ ਜਿਹੜੇ ਆਪਾਂ ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਅਦਿੱਤਿਆ ਕਪੂਰ ਦ- ਮੱਖਣ ਐਲੀਆਸ ਮੱਖਣ ਜਿਹੜਾ ਹੈਗਾ, ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਅ, ਆਪਣਾ ਥਾ- ਅ, ਪਾਠਕ, ਕਰਨ ਪਾਠਕ। ਤੇ ਇਹ ਜਿਹੜੇ ਅ, ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ। ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਊਂਡ, ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਊਂਡ ਜਿਹੜੀ ਸਪੋਰਟ ਕੀਤੀ ਦਿੱਤੀ ਸੀਗੀ, ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸ਼ਦੀਪ ਸੀਗਾ, ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ, ਇਹ ਐਕਟਿਵਲੀ ਉਸ ਗਰਾਊਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਆ। ਰੈਕੀ ਵਾਲੇ ਵੀ ਬੰਦੇ we have identified and we are very close to arresting them also ਜੀ।
Was he present at
ਜੀ, ਹਾਂਜੀ ਹਾਂਜੀ, ਹੀ ਹੀ ਵਾਸ ਹੀ ਵਾਸ ਜੀ। ਹੋਰ
ਤੇ ਕੀ ਮਤਲਬ ਵੀ ਉੱਥੇ ਇਹਨਾਂ ਦੇ ਨਾਲ ਜਿਹੜਾ ਸ਼ੂਟਰ ਸੀਗੇ, ਮੇਨ ਸੀਗੇ, ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਿਹਾ ਸੀਗਾ?
ਨਹੀਂ, ਹੁਣ ਇਹ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲੈਨਿੰਗ ਹੁੰਦੀ, man to man marking timing ਨਾਲੇ ਕਰਕੇ ਰੱਖਦੇ ਆ ਵੀ ਕਿਹਨੇ ਕੀ ਰੋਲ ਪੂਰਾ ਆਰਗੇਨਾਈਜ਼ਡ ਵੇ ਦੇ ਵਿੱਚ ਕੀਤਾ ਗਿਆ ਹੈਗਾ। ਤਾਂ ਹੀ ਵਾਸ ਔਨ ਗਰਾਊਂਡ, ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ। ਅੱਗੇ ਹੁੰਦਾ ਵੀ ਜੇ ਆਪਾਂ ਆਪਰੇ- ਜਿਹੜੇ ਸ਼ੂਟਰ ਹੁੰਦੇ ਆ ਮੇਨ ਵੀਹ ਹਜ਼ਾਰ ਪੱਚੀ ਹਜ਼ਾਰ ਦੇ ਲੈ ਆਉਂਦੇ ਆ, but this person was the main handler ਜਿਹੜਾ ਔਨ ਗਰਾਊਂਡ ਰਹਿ ਕੇ ਜਿਹਨੇ ਕੰਟਰੋਲ ਕੀਤਾ ਸਾਰੀ events.
Role when the murder of Kabaddi Was he present?
ਮੈਂ ਉਹੀ ਦੱਸ ਰਿਹਾ ਜੀ, ਹਾਂ, ਮੈਂ ਬਾਰ-ਬਾਰ ਦੱਸ ਰਿਹਾ ਜੀ ਕਿ he was the main handler ਜਾਂ ਕਹਿ ਲਓ ਕਿ ਚੀਜ਼ਾਂ ਨੂੰ ਜਿਹਨੇ ਕੰਟਰੋਲ ਔਰ ਐਗਜ਼ੀਕਿਊਟ ਕਰਿਆ ਆਪਰੇਸ਼ਨ ਨੂੰ on ground, he was responsible for this, Harpinder Singh Midda ji. ਇਹ ਤਰਨ ਤਾਰਨ ਤਰਨ ਤਾਰਨ ਦੇ ਵਿੱਚ ਵੀ ਇਹ ਚਾਰ ਤੋਂ ਪੰਜ ਵਾਰਦਾਤਾਂ ਦੇ ਵਿੱਚ ਇਹ ਵਾਂਟਡ ਹੈਗਾ। ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ, ਤੁਹਾਨੂੰ ਪਤਾ ਹੋਣਾ, ਉਹਦੇ ਚ ਅ, ਰੰਗਦਾਰੀ ਦੇ ਲਈ ਜ਼ੁਗੂ ਕੈਫੇ ਦੇ ਉੱਪਰ, ਤਾਂ ਉਹਦੇ ਚ ਵੀ ਇਨਵੋਲਵਡ ਸੀਗਾ ਜੀ ਇਹ ਨਾਲ ਦੇ।